ਹੁਣ ਆਪਾਂ
ਦਸ ਪਿੰਡਾਂ ਦੇ ਸਰਪੰਚ ਵੀ ਬੁਲਾਏ ਹੋਏ ਨੇ ਤਾਂ ਕਿ ਉਹਨਾਂ ਨੂੰ ਮੈਂ ਇਸ ਗੱਲ ਲਈ ਇੱਕ ਤਾਂ ਸੁਚੇਤ ਕਰ ਸਕਾਂ, ਇੱਕ ਮੈਂ ਉਹਨਾਂ ਨੂੰ ਪ੍ਰੇਰਿਤ ਕਰ ਸਕਾਂ ਵੀ ਉਹ ਆਪਣੇ ਪਿੰਡਾਂ ਦੇ ਵਿੱਚ ਨਾ ਤਾਂ ਨਸ਼ਾ ਵਿਕਣ ਦੇਣ ਤੇ ਜੇ ਕੋਈ ਵਿਚਾਰਾ ਨਸ਼ਾ ਕਰਦਾ ਹੈ ਤਾਂ ਉਹਦੀ ਸਾਨੂੰ ਸੂਚਨਾ ਦੇਣ ਤਾਂ ਕਿ ਅਸੀਂ ਉਹਦਾ ਇਲਾਜ ਕਰਵਾ ਸਕੀਏ। ਠੀਕ ਹੈ, ਸੋ ਹੁਣ ਐਸਡੀਐਮ ਤਾਂ ਤੁਸੀਂ ਹੋ, ਮੈਂ ਤਾਂ ਹੁਣ ਮੀਟਿੰਗ ਲੈ ਨਹੀਂ ਸਕਦਾ ਇਹਨਾਂ ਦੀ। ਲਓ ਮੀਟਿੰਗ ਫਿਰ ਸਾਰੇ ਸਰਪੰਚਸ ਦੀ ਮੀਟਿੰਗ ਲਓ ਹੁਣ।
ਸਰ, ਨੂੰ ਦੱਸੋ ਬੇਟੇ, ਕੀ ਕਹਿਣਾ ਚਾਹੁੰਦੇ?
ਸ਼ਾਬਾਸ਼। ਨਾ, ਸਰਪੰਚਸ ਨਾਲ ਗੱਲ ਕਰਨੀ ਹੈ।
ਦੇ ਵਿੱਚ ਨਸ਼ੇ ਕਰ ਰਹੇ ਨੇ, ਜੋ ਵੇ ਜੋ ਵੇਚ ਰਹੇ ਨੇ, ਉਹਨਾਂ ਨੂੰ ਮਤਲਬ ਬੈਟਰ ਮਤਲਬ ਸਮਝਾਓ ਉਹਨਾਂ ਨੂੰ ਵੀ ਹਾਂ ਵੀ ਆਪਾਂ ਨੂੰ ਇਸੇ ਕੰਮ ਵਿੱਚ ਨਹੀਂ ਪੈਣਾ ਚਾਹੀਦਾ, ਵੀ ਆਪਾਂ ਨੂੰ ਜਿਹੜੇ ਨਸ਼ੇ ਕਰ ਰਹੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਪ੍ਰੋਪਰ ਸਮਝਾਉਣਾ ਚਾਹੀਦਾ ਵੀ ਨਸ਼ੇ ਨਾਲ ਇੱਦਾਂ ਦੇ ਹਾਲਤ ਆ ਸਕਦੇ ਨੇ, ਵੀ ਨਸ਼ਾ ਤਾਂ ਛੋੜ ਦਿਓ, ਬਿਲਕੁਲ ਛੋੜ ਦਿਓ ਨਸ਼ਾ ਜੋ ਆਪਾਂ ਕਰਦੇ ਹਾਂ। ਨਾ ਆਪਾਂ ਨਸ਼ਾ ਵੇਖੀਏ ਵੇਚੀਏ ਅਤੇ ਨਾ ਹੀ ਆਪਾਂ ਨਸ਼ਾ ਕਰੀਏ।
ਮੈਂ ਸਾਰੇ ਸਰਪੰਚਾਂ ਨੂੰ ਬੇਨਤੀ ਕਰਦੀ ਹਾਂ ਕਿ ਸਾਨੂੰ ਕਦੇ ਵੀ ਨਸ਼ੇ ਵਿੱਚ ਨਹੀਂ ਪੈਣਾ ਪੈਣਾ ਚਾਹੀਦਾ। ਜੋ ਜੋ ਵੀ ਵਿਅਕਤੀ ਤੁਹਾਨੂੰ ਨਸ਼ੇ ਵਿੱਚ ਦਿਖਦਾ ਹੈ ਤਾਂ ਉਸਦਾ ਨਸ਼ਾ ਛ ਛਡਵਾਓ ਅਤੇ ਉਸ ਨੂੰ ਚੰਗੇ ਡਾਕਟਰ ਕੋਲ ਲੈ ਕੇ ਜਾਓ।
ਅੱਜ ਪਿੰਡ ਕਪੂਰੀ ਦੇ ਸਕੂਲ ਦੇ ਦੋ ਬੱਚੇ ਜੋ ਕਿ ਸੈਂਟ ਪਰਸੈਂਟ ਨੰਬਰ ਲੈ ਕੇ ਪਾਸ ਹੋਏ ਸੀ, ਉਹਨਾਂ ਨੂੰ ਅੱਜ ਤੁਸੀਂ ਆਪਣੇ ਆਫਿਸ 'ਚ ਆਪਣੀ ਜਗ੍ਹਾ ਦਿੱਤੀ ਹੈ, ਉਸ ਬਾਰੇ ਚਾਰ।
ਕਪੂਰੀ ਦੇ ਦੋ ਬੱਚੇ ਆ ਜਿਹੜੇ ਕਿ ਬਹੁਤ ਇੰਟੈਲੀਜੈਂਟ ਹੈ ਔਰ ਜਿਨ੍ਹਾਂ ਦੇ ਪੰਜ ਸੌ ਚੋਂ ਪੰਜ ਸੌ ਮਾਰਕਸ ਆਏ ਹੈ, ਵੀ ਉਹਨਾਂ ਨੂੰ ਉਤਸ਼ਾਹਤ ਕਰਨ ਲਈ ਅਤੇ ਉਹਨਾਂ ਨੂੰ ਇੱਕ ਐਕਸਪੀਰੀਅੰਸ ਦੇਣ ਲਈ ਕਿ ਜਿਹੜੀ ਸਿਵਲ ਸਰਵਿਸਿਜ਼ ਨੇ ਉਹ ਕਿਸ ਤਰ੍ਹਾਂ ਦੀ ਸਰਵਿਸ ਹੈ, ਉਹ ਮੌਕਾ ਦਿਓ।
ਠੀਕ।
ਤੋ ਮੈਂ ਉਹਨਾਂ ਨੂੰ ਅੱਜ ਦਾ ਸਮਾਂ ਦਿੱਤਾ ਸੀ ਵੀ ਤੁਸੀਂ ਅੱਜ ਇੱਥੇ ਆ ਜਾਓ ਅਤੇ ਅੱਜ ਮੈਂ ਇਹਨਾਂ ਬੱਚਿਆਂ ਨੂੰ ਇੱਕ ਐਕਸਪੀਰੀਅੰਸ ਦੇਵਾਂਗਾ ਜਿਸ ਦੇ ਵਿੱਚ ਇਹ ਐਸ ਡੀ ਐਮ ਬਤੌਰ ਐਸ ਡੀ ਐਮ ਕੰਮ ਕਰਨਗੇ ਅਤੇ ਨਾਲੇ ਮੈਂ ਕੁਝ ਆਪਣੇ ਐਕਸਪੀਰੀਅੰਸਿਸ ਵੀ ਸ਼ੇਅਰ ਕਰਾਂਗਾ। ਤਾਂ ਉਹਦੇ ਲਈ ਅੱਜ ਦੋ ਬੱਚੇ ਆਏ ਸੀ ਅਤੇ ਮੈਂ ਨਾਲ ਇਨਸਿਸਟ ਕੀਤਾ ਸੀਗਾ ਕਿ ਸਕੂਲ ਦੇ ਹੀ ਹੋਰ ਪੰਜ ਛੇ ਦਸ ਬੱਚੇ ਹੋਰ ਵੀ ਲਿਆਉਣ ਤਾਂ ਕਿ ਉਹਨਾਂ ਨੂੰ ਵੀ ਇਹ ਆਈਡੀਆ ਹੋ ਸਕੇ ਕਿ ਐਕਸਪੋਜ਼ਰ ਜਿਹੜਾ ਹੈ ਉਹ ਮ- ਮਿਲ ਸਕੇ ਉਹਨਾਂ ਨੂੰ ਵੀ ਅਤੇ ਉਹ ਵੀ ਅਗਰਸਰ ਹੋ ਸਕਣ ਸਿਵਲ ਸਰਵਿਸਿਜ਼ ਵੱਲ, ਸਮਾਜ ਦੀ ਸੇਵਾ ਵੱਲ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹ ਅੱਜ ਦੋ ਬੱਚੇ ਜਿਹੜੇ ਇੱਥੇ ਆਏ ਸੀਗੇ, ਨਾਲ ਉਹਨਾਂ ਦੇ ਉਹਨਾਂ ਦੇ ਕਲਾਸਮੇਟਸ ਆਏ ਸੀ, ਨਾਲ ਉਹਨਾਂ ਦੇ ਟੀਚਰਸ ਆਏ ਸੀ, ਜਿਨ੍ਹਾਂ ਨੂੰ ਇੱਥੇ ਮੈਂ ਆਪਣੀ ਸੀਟ 'ਤੇ ਬਿਠਾ ਕੇ ਅਤੇ ਉਹਨਾਂ ਨੂੰ ਇੱਕ ਐਕਸਪੀਰੀਅੰਸ ਦਿੱਤਾ ਹੈ। ਉਹਨਾਂ ਨੂੰ ਕੇਸ ਸਟੱਡੀਜ਼ ਵੀ ਦਿੱਤੀਆਂ ਵੀ ਕੱਲ੍ਹ ਮੇਰੇ ਨਾਲ ਇੱਕ ਇੰਸੀਡੈਂਟ ਹੋਇਆ, ਵੀ ਜੇ ਇਹੋ ਜਿਹਾ ਇੰਸੀਡੈਂਟ ਉਹਨਾਂ ਨਾਲ ਹੋ ਜਾਵੇ ਤਾਂ ਉਹਨਾਂ ਦੀ ਕੀ ਸੋਚਣੀ ਹੈ। ਤੋ actually this kind of gives them a scientific temper ਅਤੇ ਇੱਕ ਸੋਚਣ ਸ਼ਕਤੀ, ਇੱਕ ਕ੍ਰਿਟੀਕਲ ਥਿੰਕਿੰਗ ਇਹ ਉਹਨਾਂ ਦੇ ਵਿੱਚ ਡਿਵੈਲਪ ਕਰਦੀ ਹੈ। ਤੋ ਇੱਦਾਂ ਦੇ ਜਿੰਨੀ ਵਾਰ ਵੀ ਮੈਨੂੰ ਇੱਥੋਂ ਦੇ ਲੋਕ ਕਹਿਣਗੇ ਜੀ, ਟੀਚਰਸ ਕਹਿਣਗੇ, ਮੈਂ ਇਹ ਮੌਕੇ ਦਿੰਦਾ ਹੀ ਰਵਾਂਗਾ।
ਠੀਕ। ਬੱਚਿਓ, ਤੁਸੀਂ ਆਪਣੇ ਸਕੂਲ 'ਚ ਸੈਂਟ ਪਰਸੈਂਟ ਨੰਬਰ ਲੈ ਕੇ ਪਾਸ ਹੋਏ ਹੋ, ਹੈ ਨਾ?
ਹਾਂਜੀ।
ਅਤੇ ਅੱਜ ਤੁਹਾਨੂੰ ਐਸ ਡੀ ਐਮ ਸਾਹਿਬ ਦੇ ਦਫ਼ਤਰ 'ਚ ਐਸ ਡੀ ਐਮ ਬਣਨ ਦਾ ਮੌਕਾ ਦਿੱਤਾ ਹੈ, ਉਹ ਕਿਹੋ ਜਿਹਾ ਮਹਿਸੂਸ ਕਰਦੇ ਹੋ ਤੁਸੀਂ?
ਮੈਨੂੰ ਐਸ ਡੀ ਐਮ ਨੇ ਐਸ ਐਸ ਡੀ ਐਮ ਬਣਨ ਦਾ ਮੌਕਾ ਦਿੱਤਾ ਅਤੇ ਮੈਨੂੰ ਬਹੁਤ ਵਧੀਆ ਮਹਿਸੂਸ ਹੋਇਆ।
ਠੀਕ ਆ। ਅੱਗੇ ਤੁਹਾਨੂੰ ਕਿਵੇਂ, ਅੱਗੇ ਤੁਸੀਂ ਕੀ ਸੋਚਦੇ ਹੋ, ਕੀ ਬਣੋਗੇ?
ਮੈਂ ਅੱਗੇ ਡਾਕਟਰ ਬਣਾਂਗੀ।
ਡਾਕਟਰ ਬਣੋਗੇ?
ਹਾਂਜੀ।
ਹਾਂ, ਉਹਦੇ 'ਚ ਪੜ੍ਹਨਾ ਪਏਗਾ ਬੜਾ, ਪੜ੍ਹੋਗੇ?
ਹਾਂਜੀ।
ਹੈਂ ਤੁਸੀਂ ਵਿੱਚ
ਜੀ ਮੈਂ ਜਦੋਂ ਮੈਨੂੰ ਜੀ ਬੈਠਣ ਦਾ ਮੌਕਾ ਦਿੱਤਾ ਸੀਗਾ, ਮੈਨੂੰ ਵੀ ਬਹੁਤ ਵਧੀਆ ਲੱਗਿਆ, ਫੀਲ ਬਹੁਤ ਵਧੀਆ ਹੋਇਆ ਮੈਨੂੰ ਵੀ, ਅਤੇ ਹੁਣ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਵੀ ਵੀ ਮੈਂ ਕੁਰਸੀ 'ਤੇ ਬੈਠੀ ਸੀਗੀ ਜਦੋਂ।
ਹਾਂ ਹਾਂ, ਤੁਹਾਨੂੰ ਹੌਸਲਾ ਮਿਲਿਆ ਅੱਜ ਵੀ ਅਸੀਂ ਜੇ ਪਾਸ ਹੋਏ ਤਾਂ ਅਸੀਂ ਕਿੱਥੇ ਬੈਠੇ ਅੱਜ, ਹੈਂ?
ਜੀ ਹਾਂਜੀ। ਹਾਂਜੀ ਜੀ।
ਹਾਂ, ਅਤੇ ਅਸੀਂ ਇਹ ਵੀ ਬਣਾਂਗੇ, ਹੈਂ?
ਹਾਂਜੀ, ਮਤਲਬ ਜੀ ਮੈਂ ਵੀ ਆਪਣੇ ਜੀ ਅਧਿਆਪਕ, ਜਿਵੇਂ ਮੇਰੇ ਅਧਿਆਪਕ ਬਹੁਤ ਚੰਗੇ ਨੇ, ਮੈਂ ਵੀ ਮੇਰੇ ਅਧਿਆਪਕਾਂ ਵਾਂਗੂ ਇੱਕ ਚੰਗੀ ਟੀਚਰ ਬਣਨਾ ਚਾਹੁੰਦੀ ਹਾਂ।
ਟੀਚਰ ਬਣਨਾ ਹੈ।
ਹਾਂਜੀ।
ਠੀਕ
ਅੱਜ ਸਾਡੇ ਪਿੰਡ ਦੇ ਬੱਚੇ ਜਿਹੜੇ ਪੂਰੇ ਪੰਜਾਬ 'ਚੋਂ ਪੰਜ ਸੌ 'ਚੋਂ ਪੰਜ ਸੌ ਅੰਕ ਲੈ ਕੇ ਫਸਟ ਆਏ ਨੇ, ਅੱਵਲ ਆਏ ਨੇ। ਅੱਜ ਇੱਥੇ ਇੱਕ ਦਿਨ ਦਾ ਐਸ ਡੀ ਐਮ ਬਣਾ ਕੇ ਸਾਨੂੰ ਇਹ ਮਾਣ ਬਖਸ਼ਿਆ ਅਤੇ ਸਾਡੇ ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਇਹ ਤਹਿਤ ਅਸੀਂ ਬਹੁਤ ਖੁਸ਼ ਹਾਂ।
ਠੀਕ ਹੈ।
ਹਾਂਜੀ।
ਹੋਰ ਕੀ ਆਸਾਂ ਰੱਖਦੇ ਹੋ ਸਕੂਲ ਤੋਂ ਤੁਸੀਂ?
ਸਕੂਲ ਤੋਂ ਬਹੁਤ ਅੱਛਾ, ਟੀਚਰ ਸਾਡੇ ਬੜੇ ਵਧੀਆ ਨੇ, ਹਰਪ੍ਰੀਤ ਜੀ, ਸਾਡੇ ਵਾਲੀਆ ਜੀ, ਮੈਡਮ ਸਿੰਦਰ ਕੌਰ ਜੀ। ਪੜ੍ਹਾਈ ਛੁੱਟੀ ਵਾਲੇ ਦਿਨ ਵੀ ਮਤਲਬ ਕਿ ਆ ਕੇ ਬੱਚਿਆਂ ਨੂੰ ਪੜ੍ਹਾਉਂਦੇ ਨੇ।
ਠੀਕ ਹੈ।
ਕਦੇ ਇਹਨਾਂ ਨੇ ਕਦੇ ਉਹ ਨਹੀਂ ਕਰਿਆ, ਕਿਉਂਕਿ ਇਹਨਾਂ ਦੀ ਇਹ ਦੇਣ ਆ ਜਿਹੜੀ ਅੱਜ ਪੂਰੇ ਬੁਲੰਦੀਆਂ ਨੇ। ਪਿਛਲੇ ਸਾਲ ਵੀ ਫਸਟ ਰਿਹਾ ਸਾਡਾ ਰਿਜ਼ਲਟ ਅਤੇ ਇਸ ਸਾਲ ਵੀ ਪੂਰਾ ਫਸਟ ਰਿਹਾ। ਇਹ ਮਾਣ ਵਾਲੀ ਗੱਲ ਆ, ਸਾਡਾ ਵੀ ਸਿਰ ਉੱਚਾ ਹੁੰਦਾ ਜਦੋਂ ਪਤਾ ਲੱਗਦਾ ਕ ਕਪੂਰੀ ਪਿੰਡ ਦਾ ਸਕੂਲ ਪਹਿਲੇ ਨੰਬਰ 'ਤੇ ਹੈ। ਅਤੇ ਤਾਂ ਨਾਲ ਦੇ ਪਿੰਡਾਂ ਨੂੰ ਵੀ ਵਾਲਿਆਂ ਨੂੰ ਵੀ ਕਹਿੰਦੇ ਆ ਵੀ ਸਕੂਲ ਦੀ ਕਾਰਜਕਾਰੀ ਦੇਖ ਕੇ, ਅਧਿਆਪਕਾਂ ਦੀ ਮਿਹਨਤ ਦੇਖ ਕੇ ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ ਆਪਣਾ ਦਾਖਲਾ ਕਪੂਰੀ ਕਰਾਓ ਸਕੂਲ 'ਚ। ਹਾਂ, ਬਿਲਡਿੰਗ ਬੜੀ ਸ਼ਾਨਦਾਰ ਬਣ ਰਹੀ ਹੈ। ਸਾਡੇ ਐਮ ਐਲ ਏ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਦੀ ਦੇਖ ਰੇਖ 'ਚ ਏ ਸੀ, ਦੋ ਏ ਸੀ ਉਹਨਾਂ ਨੇ ਹੁਣ ਦੁਬਾਰੇ ਅਨਾਊਂਸ ਕਰਦੇ, ਦੋ ਪਹਿਲਾਂ ਲਵਾਤੇ। ਉਹਨਾਂ ਦੀ ਪੂਰੀ ਸਾਡੇ ਛਤਰ ਛਾਇਆ, ਜੋ ਡਿਮਾਂਡ ਕਰਦੇ ਆ ਸਾਰੀ ਪੂਰੀ ਕਰਦੇ ਨੇ।
ਓਕੇ।